ਸਪੂਰਆ ਪਾਰਟੀਆਂ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਕੁਮਾਰ ਨਾਹਰ ਜੀ ਦੀ ਅਗਵਾਈ ਹੇਠ ਸੈਂਕੜੇ ਕਰਮਚਾਰੀਆਂ ਸਮੇਤ ਵਕਵਾ ਕਮਿਊਨਿਅਨ ਦੇ ਸੰਗਠਨਾ ਦੇ ਮੈਂਬਰ ਦੀ ਹਾਜ਼ਰੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 70ਵੀਂ ਬਾਦ ਪਾਰਟੀਆਂ ਮਜ਼ਦੂਰ ਸੰਘ ਦੇ ਝੰਡੇ ਦੀ ਰਸਮ ਅਦਾ ਕੀਤੀ ਗਈ ਇਸ ਮੌਕੇ ਵਿਸ਼ੇਸ਼ ਤੌਰ ਤੇ ਵਿਧਾਇਕ ਨੀਨਾ ਮਿੱਤਲ ਜੀ ਦੇ ਪਤਨੀ ਅਜੇ ਸ਼੍ਰੀ ਅਜੇ ਮਿੱਤਲ ਜੀ ਰਾਜੇਸ਼ ਕੁਮਾਰ ਇੰਸਾ ਵਾਈਸ ਪ੍ਰਧਾਨ ਅਤੇ ਚੌਦੀ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਮੇਰਾ ਨਾਮ ਨਰੇਸ਼ ਕੁਮਾਰ ਹੈ ਮੈਂ ਪੰਜਾਬ ਆਰਟਿਸਪ੍ਰਾਈਸ ਵਿਰੇਬੋਰਡ ਰਾਜਕਰੋ ਦਾ ਪ੍ਰਧਾਨ ਹਾਂ ਜੀ ਦੇਖੋ ਬੜੀ ਖੁਸ਼ੀ ਦੀ ਗੱਲ ਹੈ ਹਰ ਸਾਲ ਦੀ ਤਰ੍ਹਾਂ ਜਸਵੀਰ ਸਿੰਘ ਪ੍ਰਧਾਨ ਜੀ ਦੀ ਨਾਰਜ ਦੀ ਆਪਣਾ ਅਗਵਾਈ ਹੇਠ ਹਰ ਸਾਲ ਜਿਹੜਾ ਹੈਗਾ ਬੜੀ ਧੂਮ-ਧਾਮ ਨਾਲ ਜਿਹੜਾ ਹੈਗਾ ਚੰਡੇ ਦੀ ਰਸਦ ਨੂੰ ਅਦਾ ਕੀਤਾ ਜਾਂਦਾ ਹੈ ਤੇ ਜਦੋਂ ਵੀ ਕਿਤੇ ਮੁਲਾਜ਼ਮ ਵਰਗ ਜਿਹੜੇ ਨਗਰ ਕੌਂਸਲ ਦੇ ਵਿੱਚ ਕੰਮ ਕਰਦੇ ਆ ਚਾਹੇ ਉਹ ਮੁਲਾਜ਼ਮ ਕੱਚਾ ਹੈ ਚਾਹੇ ਉਹ ਪੱਕਾ ਹੈ ਉਹਨਾਂ ਦੀ ਕੋਈ ਵੀ ਜਿਹੜੀ ਮੰਗ ਹੈ ਜਾਇਜ਼ ਮੰਗ ਨੂੰ ਜਿਹੜਾ ਹੈ ਹਮੇਸ਼ਾ ਉਹਨਾਂ ਨੇ ਮੁੱਦਾ ਚੱਕਿਆ ਹੈ ਵੀ ਜਿਹੜੀ ਹੱਲ ਨਹੀਂ ਹੁੰਦੀਆਂ ਜੇਕਰ ਅਫਸਰ ਸ਼ਾਹੀ ਦੇ ਲੈਵਲ ਤੱਕ ਜੇ ਮੰਗਾਂ ਦਾ ਹੱਲ ਨਹੀਂ ਹੁੰਦਾ ਹੈਗਾ ਤਾਂ ਉੱਪਰ ਤੱਕ ਜਿਹੜਾ ਹੈਗਾ ਸਰਕਾਰ ਤੱਕ ਗੱਲ ਕੀਤੀ ਜਾਂਦੀ ਹੈ ਤੇ ਇਹ ਮੁੱਦੇ ਨੂੰ ਹੱਲ ਵੀ ਬੜੀ ਜਲਦੀ ਕਰਾਇਆ ਜਾਂਦਾ ਹੈ ਤੇ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਮਿੱਤਰ ਸਾਹਿਬ ਜੀ ਪਹੁੰਚੇ ਆ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਦ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ ਚਾਹੇ ਮੁਲਾਜ਼ਮ ਨੂੰ ਪੈਂਦੀ ਹੈ ਚاہے ਸ਼ਹਿਰ ਦੇ ਕਿਸੇ ਵਿਕਾਸ ਕੰਮ ਨੂੰ ਲੈ ਕੇ ਹੈ ਜਦ ਵੀ ਅਸੀਂ ਫਰਿਆਦ ਕਰਦੇ ਹਾਂ ਤਾਂ ਪਹਿਲੇ ਬੋਲ ਤੇ ਸਾਡੀ ਜਿਹੜੀ ਫਰਿਆਦ ਸੁਣੀ ਜਾਂਦੀ ਹੈ ਤੇ ਸਾਨੂੰ ਇਹਨਾਂ ਦੇ ਬਹੁਤ ਮਾਣ ਹੈ ਤੇ ਬਾਕੀ ਆਪਣੇ ਰਜੇਸ਼ ਕੁਮਾਰ ਐਮ ਸੀ ਜੀ ਹੈਗੇ ਆ ਇਨਾਂ ਦੇ ਵੀ ਜਿਹੜੇ ਨਸ਼ਾ ਛਡਾਓ ਦੀ ਜਿਹੜੀ ਹੈ ਮੁਹਿੰਮ ਚੱਲ ਰਹੀ ਹੈ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਮਤਲਬ ਕਿ ਰਾਜਪੁਰੇ ਚ ਬਹੁਤ ਜ਼ਿਆਦਾ ਹੱਦ ਤੋਂ ਵੱਧ 80% ਜਿਹੜਾ ਹੈ ਲੋਕਾਂ ਦੇ ਵਿੱਚ ਪਤਾ ਲੱਗ ਚੁੱਕਿਆ ਹੈ ਮਤਲਬ ਕਿ ਇਸ ਮੁੱਦੇ ਨੂੰ ਜਿਹੜਾ ਹੈ ਕਾਫੀ ਅੱਗੇ ਤੱਕ ਲੈ ਕੇ ਜਾਇਆ ਜਾ ਰਿਹਾ ਵੀ ਹਰ ਘਰ ਦੇ ਵਿੱਚ ਜਿਹੜਾ ਕੋਈ ਬੰਦਾ ਕਿਸੇ ਕੰਮ ਕੋਈ ਗਲਤ ਸੰਗਤ ਦੇ ਵਿੱਚ ਪਿਆ ਹੋਇਆ ਜਾਂ ਨਸ਼ੇ ਦੇ ਵਿੱਚ ਜੁੜਿਆ ਹੋਇਆ ਵੀ ਉਸ ਨੂੰ ਬਾਹਰ ਕੱਢਣ ਦੀ ਜਿਹੜੀ ਹੈ ਪੂਰਜੋਰ ਜਿਹੜਾ ਹੈ ਪ੍ਰਸ਼ਾਸਨ ਦਾ ਤੇ ਨਾਲ ਰਲ ਕੇ ਸਹਿਯੋਗ ਮਿਲ ਰਿਹਾ ਹੈ ਤੇ ਉਹਨਾਂ ਨੂੰ ਹਟਾਇਆ ਜਾ ਰਿਹਾ ਵੀ ਇਸ ਚੀਜ਼ਾਂ ਗਲਤ ਕੰਮਾਂ ਤੋਂ ਜਿਹੜ ਸਾਤ ਸੁਥਰੀ ਜਿਹੜੀ ਜ਼ਿੰਦਗੀ ਹੈ ਵੀ ਨਸ਼ੇ ਨੂੰ ਤਿਆਗ ਕੇ ਆਪਣਾ ਜੀਵਨ ਨੂੰ ਜਿਹੜਾ ਹੈ ਸੁਚਾਰੂ ਢੰਗ ਨਾਲ ਸਾਫ਼ ਤਰੀਕੇ ਨਾਲ ਜਿਹੜਾ ਹੈ ਜੀਓ ਜੀ ਮੈਂ ਤੁਹਾਨੂੰ ਸਾਰਿਆਂ ਨੂੰ ਜੋ 70ਵੀਂ ਬਰੇਗੰਡਾ ਹੈ ਭਾਰਤੀ ਮਜ਼ਦੂਰ ਸੰਘ ਦੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾ ਦਿੰਦਾ ਬਾਕੀ ਮੈਂ ਦਾਦਾ ਜੋ ਆਮ ਆਦਮੀ ਪਾਰਟੀ ਵਚਨਬੱਦ ਦੇ ਮਜ਼ਦੂਰਾਂ ਦੇ ਹੱਕਾਂ ਲਈ ਕਿਉਂਕਿ ਜੋ ਐਮਐਲਏ ਮੈਡਮ ਨੀਨਾ ਮਿੱਤਲ ਜੀ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਸਾਡੇ ਕੋਲ ਵੀ ਜਦੋਂ ਕੋਈ ਪਰਸਨ ਅਜੇ ਜਾਂਦੇ ਆ ਕਿਉਂਕਿ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਨੇ ਡਾਉਨ ਟੂ ਅਰਥ ਹੋ ਕੇ ਚੱਲਣਾ ਹੈ ਉਹ ਲੱਗੇ ਹੋਏ ਆ ਤੇ ਜਿਵੇਂ ਉਹਦੇ ਨਾਲ ਨਾਲ ਉਹਨਾਂ ਨੇ ਕੈਂਪੇਨ ਵੀ ਸ਼ੁਰੂ ਕਰਾਈ ਯੁੱਧ ਨਸ਼ੇ ਦੇ ਵਿਰੁੱਧ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਪੂਰੇ ਸ਼ਹਿਰ 'ਚ ਪੂਰੇ ਪਿੰਡਾਂ 'ਚ ਜੋ ਨਸ਼ਾ ਮੁਕਤੀ ਯਾਤਨਾ ਗੱਡੀਆਂ ਜਾ ਰਹੀਆਂ ਕਿ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਆਪਾਂ ਸਾਰੇ ਇਸ ਦਾ ਸਾਥ ਦਿਈਏ ਤੇ ਬਾਕੀ ਐਮਐਲਏ ਸਾਹਿਬ ਤੇ ਦਿਸ਼ਾ ਨਿਰਦੇਸ਼ਾਂ 'ਚ ਲਗਾਤਾਰ ਕੰਮ ਚੱਲ ਵੀ ਰਹੇ ਆ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਜੋ ਮੁੱਖ ਮਹਿਮਾਨ ਅਜੇ ਮਿੱਤਲ ਜੀ ਪੂਰਾ ਪਰਿਵਾਰ ਹੀ ਸਮਰਪਿਤ ਹੈ ਲੋਕਾਂ ਦੇ ਕੰਮਾਂ ਲਈ ਅੱਜ ਜਿਹੋ ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ ਮੈਂ ਤਾਂ ਸਾਰੇ ਨਗਰ ਕੌਂਸਲ ਨੂੰ ਸਾਰੇ ਰਾਜਪਰਾਵਾਸੀਆਂ ਨੂੰ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਤੁਹਾਨੂੰ ਸਾਰਿਆਂ ਨੂੰ ਸ਼ੁਆਸ਼ਨ ਵੀ ਦਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਆਪਾਂ ਸਾਰੇ ਵੀ ਸਾਥ ਦਿੱਤਾ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਤੇ ਬਹੁਤ ਬਹੁਤ ਮੁਬਾਰਕਾਂ ਆਮ ਆਦਮੀ ਬਹੁਤ ਮੁਬਾਰਕਬਾਦ ਦਿੰਦਾ ਮੈਂ ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸਾਰੇ ਹੀ ਕਾਰਜਕਰਤਾ ਹੈ ਉਹਨਾਂ ਨੂੰ ਤੇ ਇਸ ਸੰਗਠਨ ਨੂੰ ਵੀ ਬਹੁਤ ਮੁਬਾਰਕਬਾਦ ਹੈ ਜਿਹੜੇ 70 ਸਾਲ ਹੋ ਗਏ ਹਨ ਜਿਹੜੇ ਆਪਣੇ ਸੰਗਠਨ ਲਈ ਤੇ ਮਜ਼ਦੂਰਾਂ ਲਈ ਜਿਹੜਾ ਕੰਮ ਕਰਦੇ ਆ ਰਹੇ ਆ ਸੰਘਰਸ਼ ਕਰਦੇ ਆ ਰਹੇ ਆ ਤੇ ਅੱਜ ਜਿਹੜੀ ਝੰਡੇ ਦੀ ਰਸਮ ਹੈ ਸਾਡੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਨਾਹਰ ਜੀ ਉਹਨਾਂ ਦੀ ਸਰਪ੍ਰਸਤੀ ਵਿੱਚ ਕੀਤੀ ਗਈ ਹੈ ਤੇ ਇੱਥੇ ਵਿਸ਼ੇਸ਼ ਤੌਰ ਤੇ ਜਿਹੜੇ ਮੁੱਖ ਮਹਿਮਾਨ ਅਜੇ ਮਿੱਤਲ ਜੀ ਪਹੁੰਚੇ ਸੀ ਤੇ ਉਹਨਾਂ ਦੇ ਨਾਲ ਰਜੇਸ਼ ਹਿੰ사 ਜੀ ਪਹੁੰਚੇ ਸੀ ਅਸੀਂ ਉਹਨਾਂ ਦਾ ਵੀ ਬੜੇ ਦਿਲੋਂ ਧੰਨਵਾਦ ਕਰਦੇ ਹਾਂ ਜੀ ਜੀ ਕੀ ਕਹਿਣਾ ਚਾਹੋਗੇ ਅਜ ਮਿੱਤਲ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਆ ਤੇ ਝੰਡੇ ਦੀ ਰਸਮ ਮੇਰਾ ਨਾਮ ਜਸਵੀਰ ਕੁਮਾਰ ਹੈ ਮੈਂ ਭਾਰਤੀ ਮਜ਼ਦੂਰ ਸੰਘ ਤੋਂ ਪ੍ਰਧਾਨ ਐ ਇੱਥੇ ਨਗਰ ਕੌਂਸਲ ਰਾਜਪੁਰਾ ਦੇ ਵਿੱਚ ਜਿਹੜਾ ਅੱਜ ਅੱਜ ਬੜਾ ਖੁਸ਼ੀ ਦਾ ਦਿਨ ਹੈ ਅੱਜ ਅਸੀਂ ਆਪਣਾ ਭਾਰਤੀ ਮਜ਼ਦੂਰ ਸੰਘ ਦਾ ਝੰਡਾ ਲਹਿਰਾਇਆ ਇਸੀ ਰਸਮ ਅਦਾ ਕੀਤੀ ਹੈ ਤੇ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਹੈ ਅਸੀਂ ਮੁੱਖ ਮਹਿਮਾਨ ਤੌਰ ਤੇ ਸੋ ਅਜ ਮਿੱਤਲ ਜੀ ਨੂੰ ਨਵਾਜਿਆ ਹੈਗਾ ਇੱਥੇ ਤੇ ਇਹਨਾਂ ਸਤਿਕਾਰ ਕਰਦੇ ਆਂ ਇਹਨਾਂ ਦੀ ਬਹੁਤ ਵਧੀਆ ਸੋਚ ਹੈ ਮੁਲਾਜ਼ਮਾਂ ਪ੍ਰਤੀ ਤੇ ਜਿਹੜੇ ਆਮ ਆਦਮੀ ਪਾਰਟੀ ਹੈ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜੀ ਹੈ ਉਹ ਇਹ ਨਹੀਂ ਦਿਖਦੀ ਛੋਟਾ ਵੱਡਾ ਕੋਈ ਵੀ ਚਲੇ ਜਾਵੇ ਇਹ ਬਹੁਤ ਜਿਆਦਾ ਨੂੰ ਕਹਿੰਦੇ ਆ ਸਤਿਕਾਰ ਕਰਦੇ ਆ ਹਰੇਕ ਦਾ ਮੈਂ ਵੀ ਜੰਦਾ ਜਿੰਨੇ ਮੁਲਾਜ਼ਮਾਂ ਦੇ ਕੰਮ ਸਾਨੂੰ ਉਹ ਇਥੇ ਮਲਾਹ ਜੀ ਦੱਸਦੇ ਆ ਉਹ ਸਾਰੇ ਹੀ ਇਹ A to Z ਸਿਰੇ ਚੜਾਉਂਦੇ ਆ ਬਹੁਤ ਹੀ ਸਤਕਾਰਯੋਗ ਹੈ ਮੈਡਮ ਨੀਨਾ ਮਿੱਤਲ ਜੀ ਵੀ ਤੇ ਅਜੀਤ ਮਿੱਤਲ ਜੀ ਵੀ ਤੇ ਅੱਜ ਜਿਹੜਾ ਖੁਸ਼ੀ ਦਾ ਦਿਨ ਹੈ ਅੱਜ ਸਾਡਾ ਭਾਰਤੀ ਮਜ਼ਦੂਰ ਸੰਘਾ 70ਵਾਂ ਸਥਾਪਨਾ ਦਿਵਸ ਹੈ ਸੋ ਉਹ ਮਨਾਇਆ ਗਿਆ ਅੱਜ ਹਰ ਸਾਲ ਅਸੀਂ ਇੱਥੇ ਮੁਲਾਜ਼ਮ ਸਾਥੀ ਇਕੱਠੇ ਹੋਗੇ ਜਿੰਨੇ ਵੀ ਸਾਡੇ ਭਾਈਚਾਰਾ ਹੈਗਾ ਉਹ ਵੀ ਇਕੱਠਾ ਹੁੰਦਾ ਹੈ ਮਜ਼ਦੂਰ ਸਾਥੀਆਂ ਜੰਗ ਦਿਹਾੜਾ ਮਨਾਉਂਦੇ ਆ ਅਸਾਲ ਦੀ ਤਰ੍ਹਾਂ ਅਸਾਲ ਵੀ ਅਸੀਂ ਜੰਗ ਦਿਹਾੜਾ ਮਨਾਇਆ ਹੈ ਸੋ ਸਾਡਾ ਜਿਹੜਾ ਸਿਟਾ ਹੈਗਾ ਉਹ ਮਜ਼ਦੂਰਾਂ ਦੀ ਰੱਖਿਆ ਲਈ ਹੈ ਮਜ਼ਦੂਰਾਂ ਦੇ ਹੱਕਾਂ ਵਾਸਤੇ ਅਸੀਂ ਬੋਲਦੇ ਆਂ ਉਹਨਾਂ ਦੀ ਮੰਗਾਂ ਉਠਾਉਂਦੇ ਆਂ ਜਿਹੜੀ ਯੂਨਾਂ ਹੁੰਦੀਆਂ ਉਹ ਜਿਹੜੇ ਮਜ਼ਦੂਰ ਹੁੰਦੇ ਆ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਫਿਰ ਉਹ ਇਸ ਕਰਕੇ ਸਾਡੀ ਯੂਨਾਂ ਬਣੀ ਆਉਂਦੀਆਂ ਹਰ ਇੱਕ ਮਜ਼ਦੂਰ ਦੀ ਸੁਣਵਾਈ ਹੁੰਦੀ ਹੈ ਸਾਡੇ ਕੋਲ ਨਹੀਂ ਹੁੰਦੀ ਸਾਡੇ ਬੌਜੀ ਐਮਐਲਏ ਸਾਹਿਬ ਖੜੇ ਆ ਇੱਥੇ ਤੇ ਉਹਨਾਂ ਉਹਨਾਂ ਕੋਲ ਚਲੇ ਜਾਂਦੇ ਆ ਅਸੀਂ ਹਰ ਇੱਕ ਪੱਖੋਂ ਅਸੀਂ ਮਜ਼ਬੂਤ ਆਂ ਤੇ ਹਰ ਇੱਕ ਹਰ ਇੱਕ ਦੀ ਮੰਗ ਪੂਰੀ ਕਰਦੇ ਆਂ ਸੋ ਅੱਜ ਜਿੰਨੇ ਵੀ ਸਾਥੀ ਮੇਰੇ ਆਏ ਹੋਇਆ ਉਥੇ ਉਹਨਾਂ ਨੂੰ ਸਾਰਿਆਂ ਨੂੰ ਭਾਰਤੀ ਮਜ਼ਦੂਰ ਸੰਘ ਵੱਲੋਂ ਤੇ ਸਾਡੇ ਵੱਲੋਂ ਲੱਖ ਲੱਖ ਵਧਾਈ ਹੈ ਬੰਦੇ ਮਾਤਰਮ ਭਾਰਤ ਮਾਤਾ ਕੀ ਜੈ ਅੱਜ ਭਾਰਤੀ ਮਜ਼ਦੂਰ ਸੰਘ ਦਾ 70 ਮਾ ਸਥਾਪਨਾ ਦਿਵਸ ਹੈ ਉਸ ਖੁਸ਼ੀ 'ਚ ਮਿਊਸਪਲਟੀ ਦੇ ਬਾਹਰ ਸਾਰੇ ਮਜ਼ਦੂਰ ਭਰਾ ਮਿਊਸਪਲਟੀ EMPLOYEES ਸਫਾਈ ਕਰੰਚਾਰੀ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਝੰਡਾ ਲਹਿਰਾਉਣ ਦੀ ਰਸਮ ਰਸਮ ਪੂਰੀ ਕੀਤੀ ਹੈ ਮੈਨੂੰ ਬਹੁਤ ਖੁਸ਼ੀ ਹੈ ਵੀ ਅੱਜ ਇਹਨਾਂ ਨੇ ਮੈਨੂੰ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਮੈਂ ਇਹਨਾਂ ਦਾ ਬਹੁਤ ਆਭਾਰੀ ਹਾਂ ਸਾਡੇ ਜਸਵੀਰ ਪ੍ਰਧਾਨ ਜੀ ਇਹ ਮੈਨੂੰ ਰੈਗੂਲਰ ਮਿਲਦੇ ਰਹਿੰਦੇ ਨੇ ਦੂਜੇ ਭਰਾ ਵੀ ਸਾਰੇ ਮਿਲਦੇ ਰਹਿੰਦੇ ਨੇ ਵੀ ਜੋ ਵੀ ਸਾਡੇ ਮਜ਼ਦੂਰ ਭਰਾਵਾਂ ਦੀਆਂ ਕੋਈ ਪ੍ਰੋਬਲਮਸ ਹੈ ਉਹਨੂੰ ਪ੍ਰਾਇੋਰਟੀ ਤੇ ਹੱਲ ਕੀਤਾ ਜਾਵੇ ਆਮ ਆਦੀ ਪਾਰਟੀ ਸਰਕਾਰ ਮਜ਼ਦੂਰਾਂ ਦੀ ਸਰਕਾਰ ਹੈ ਗਰੀਬਾਂ ਦੀ ਸਰਕਾਰ ਹੈ ਦਵੇ ਕੁਚਲਿਆਂ ਦੀ ਸਰਕਾਰ ਹੈ ਸਾਡਾ ਪਹਿਲੇ ਪ੍ਰਾਥਮਾ ਇਹ ਹੀ ਹੈ ਵੀ ਹਰ ਬੰਦੇ ਨੂੰ ਸਹੂਲਤ ਮਿਲੇ ਕੋਈ ਵੀ ਸ਼ੁਰੂਆਤ ਹੈ ਮਜ਼ਦੂਰ ਤੋਂ ਹੁੰਦੀ ਹੈ ਚਾਹੇ ਆਪਾਂ ਖੇਤ ਕਰਨਾ ਹੈ ਚਾਹੇ ਬਿਲਡਿੰਗ ਪਾਣੀ ਹੈ ਚਾਹੇ ਫੈਕਟਰੀ ਲਾਣੀ ਹੈ ਸਾਡੇ ਲਈ ਸਭ ਤੋਂ ਪਹਿਲਾ ਪੂਜਨੀ ਹੈ ਜਿਹੜਾ ਉਹ ਮਜ਼ਦੂਰ ਹੈ ਤੇ ਅੱਜ ਉਸੇ ਮਜ਼ਦੂਰ ਸੰਗ ਦੀ 70ਵੀਂ ਸਥਾਪਨਾ ਤੇ ਅਸੀਂ ਆਏ ਆ ਮੈਨੂੰ ਬਹੁਤ ਖੁਸ਼ੀ ਹੈ ਮੈਂ ਸਾਰੇ ਭਰਾਵਾਂ ਨੂੰ ਬਹੁਤ ਵਧਾਈ ਮੈਂ ਅਨਿਲ ਕੁਮਾਰ ਮਿਊਨਿਸਪਲ EMPLOYEES UNION ਦਾ ਪ੍ਰਧਾਨ ਅੱਜ ਭਾਰਤੀ ਮਜ਼ਦੂਰ ਸੰਘ ਦੀ ਸੱਤਰਵੀਂ ਵਰ੍ਹੇਗਾਂਟ ਤੇ ਅਸੀਂ ਸਾਰੇ ਮੁਲਾਜ਼ਮ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਆ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਅਜੇ ਮਿੱਤਲ ਸਰਾਈ ਨੇ ਬਹੁਤ ਵਧੀਆ ਵਿਚਾਰ ਰੱਖੇ ਨੇ ਵਿਚਾਰ ਸੁਣ ਕੇ ਸਾਨੂੰ ਸਾਰੇ ਮੁਲਾਜ਼ਮਾਂ ਨੂੰ ਤਸੱਲੀ ਵੀ ਹੋਈ ਕਿਉਂਕਿ ਇਹ ਪਹਿਲਾਂ ਵੀ ਸੁਣਦੇ ਸੀਗੇ ਅੱਜ ਵੀ ਸਾਡੀ ਸੁਣਦੇ ਆ ਕੁਝ ਮੁੱਦੇ ਵੀ ਅੱਜ ਅਸੀਂ ਇਹਨਾਂ ਨੂੰ ਨਾਲ ਹੀ ਰੱਖ ਦਿੱਤੇ ਇਹਨਾਂ ਨੇ ਤੁਰੰਤ ਹੀ ਇਹਨੂੰ ਸੁਲਝਾਉਣ ਦਾ ਰੋਸਾ ਦਿੱਤਾ ਸੋ ਮਜ਼ਦੂਰਾਂ ਨੂੰ ਮੁਲਾਜ਼ਮਾਂ ਨੂੰ ਇੰਨੀ ਕੀ ਹੁੰਦੀ ਹੈ ਆਸ ਹੁੰਦੀ ਹੈ ਕਿ ਸਾਡੀ ਯੂਨੀਅਨ ਦੇ ਤੌਰ ਤੇ ਜਾਂ ਸਾਡੇ ਜਿਹੜੇ ਸਰਪ੍ਰਸਤ ਨੇ ਸ਼ਹਿਰ ਦੇ ਉਹਨਾਂ ਵੱਲੋਂ ਸਾਡੀਆਂ ਮੰਗਾਂ ਸੁਣੀਆਂ ਜਾਣ ਸਾਡੀ ਸਹਾਇਤਾ ਕੀਤੀ ਜਾਵੇ ਐਨਾ ਕਹਿੰਦੇ ਹੋਏ ਭਾਰਤੀ ਮਜ਼ਦੂਰ ਸੰਘ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ